ਨਾ ਸਾਜੋ ਨਾ ਬਾਜੋ ਨਾ ਫੌਜੋ ਨਾ ਫਰਸ਼। ਪਰ ਜਦੋਂ ਖੁਦਾਵੰਦ ਬਖਸ਼ਿੰਦ ਹੁੰਦਾ ਨਾ, ਉਦੋਂ ਪਦਾਰਥਾਂ ਤੋਂ ਬਿਨਾਂ ਵੀ ਆਤਮਿਕ ਆਨੰਦ ਹੁੰਦਾ, ਐਸ਼ੋ ਇਸ਼ਰਤ ਹੁੰਦੀ, ਐਸ਼ੋ ਆਨੰਦ ਹੁੰਦਾ। ਪਰ ਜੇ ਦੁਨੀਆ ਦੀ ਐਸ਼ੋ ਇਸ਼ਰਤ ਮਿਲ ਜਾਏ ਤੇ 100 ਦਾ ਲੜ ਛੁੱਟ ਜਾਏ, ਫਿਰ ਕਿਹੜੇ ਕੰਮ ਐਸੇ ਸੁੱਖ ਜੀ, ਕਿਹੜੇ ਕੰਮ ਐਸਾ ਸ਼ਿੰਗਾਰ। ਸੂਹਾ ਵੇਸ ਕਾਮਣ ਕੁਲੱਖਣੀ, ਕੀ ਕਰਾਂਗੇ ਉਸ ਸ਼ਿੰਗਾਰ ਨੂੰ, ਕੀ ਕਰਾਂਗੇ ਉਸ ਸੁਵਿਧਾ ਨੂੰ? ਚੂੜਾ ਭੰਨ ਪਲੰਗ ਸੋ ਮੁੰਦੇ ਸਣ ਬਾਹੀ ਸਣ ਬਾਹਾ। ਅੱਗ ਲੱਗੇ ਐਸੇ ਸ਼ਿੰਗਾਰ ਨੂੰ ਜੇ ਕੰਤ ਨਾ ਮਿਲਿਆ ਤੇ। ਤੋ ਆ ਸਿਖਾ ਰਹੇ ਗੁਰੂ ਕਲਗੀਧਰ ਪਾਤਸ਼ਾਹ, ਤੁਧ ਬਿਨ ਰੋਗ ਰਜਾਈਆਂ ਦਾ ਓਢਣ। ਮੰਦ ਮੰਦ ਹਵਾ ਚੱਲ ਰਹੀ ਹੈ। ਮੇਰੇ ਦਸ਼ਮੇਸ਼ ਪਾਤਸ਼ਾਹ ਬੇਪਰਵਾਹ ਕਰਤੇ ਦੇ ਸ਼ੁਕਰ ਵਿੱਚ ਕਾਦਰ ਦੀ ਕੁਦਰਤ ਨੂੰ ਮਾਣਦੇ ਹੋਏ ਬੜੇ ਹੀ ਵਿਸਮਾਦੀ ਜਿਹੇ ਪਲ ਸਨ ਤੇ ਤਸੱਵਰ ਕਲਪਨਾ ਕੀਤੀ ਵੀਰ ਸਤਨਾਮ ਸਿੰਘ ਨੇ। ਦੋ ਅੱਖਰ ਜ਼ਰੂਰ ਸੁਣ ਲਿਓ।
ਠੰਡੀਏ ਠੰਡੀਏ ਹਵਾਏ ਜਰਾ ਠਹਿਰ ਜਾ, ਐਵੇਂ ਕਾਤੋਂ ਖੜ ਖੜ ਲਾਈ ਨੀ, ਹੌਲੀ ਹੌਲੀ ਵਗੀ ਤੂੰ ਹਨੇਰੀਏ, ਅੱਖ ਖੁੱਲ ਜੇ ਨਾ ਬਾਝਾਂ ਵਾਲੇ ਮਾਹੀ ਦੀ, ਹੌਲੀ ਹੌਲੀ ਵਗੀ ਤੂੰ ਹਨੇਰੀਏ, ਅੱਖ ਖੁੱਲ ਜੇ ਨਾ ਬਾਝਾਂ ਵਾਲੇ ਮਾਹੀ ਦੀ। ਗੜੀ ਵਿੱਚੋਂ ਪੁੱਤਰਾਂ ਤੋਂ ਮੋਜਿਆਂ ਤੋੜ ਕੇ, ਲੰਘ ਆਇਆ ਕਫਣੋਂ ਬਗੈਰ ਮੁਖ ਮੋੜ ਕੇ। ਗੜੀ ਵਿੱਚੋਂ ਪੁੱਤਰਾਂ ਤੋਂ ਮੋਜਿਆਂ ਤੋੜ ਕੇ, ਲੰਘ ਆਇਆ ਕਫਣੋਂ ਬਗੈਰ ਮੁਖ ਮੋੜ ਕੇ। ਯਾਦ ਛੋਟਿਆਂ, ਯਾਦ ਛੋਟਿਆਂ ਲਾਲਾਂ ਦੀ ਆਈ ਹੋਣੀ ਐ, ਤਾਈਓ ਤੇਗ ਸੀਨੇ ਘੁੱਟ ਕੇ ਲਗਾਈ ਨੀ, ਹੌਲੀ ਹੌਲੀ ਵਗੀ ਤੂੰ ਹਨੇਰੀਏ, ਅੱਖ ਖੁੱਲ ਜੇ ਨਾ ਬਾਝਾਂ ਵਾਲੇ ਮਾਹੀ ਦੀ।
ਸਾਰਾ ਪਰਿਵਾਰ ਸਿੱਖ ਕੌਮ ਉਤੋਂ ਵਾਰ ਕੇ ਆਇਆ ਏ ਫਕੀਰਾਂ ਦਾ ਲਿਬਾਸ ਅੱਜ ਧਾਰ ਕੇ। ਸਾਰਾ ਪਰਿਵਾਰ ਸਿੱਖ ਕੌਮ ਉਤੋਂ ਵਾਰ ਕੇ ਆਇਆ ਏ ਫਕੀਰਾਂ ਦਾ ਲਿਬਾਸ ਅੱਜ ਧਾਰ ਕੇ। ਛੱਡ ਮਖਮਲੀ ਸੇਜਾਂ ਨੂੰ ਤਿਆਗ ਕੇ ਪਿਆ ਕੰਡਿਆਂ ਦੀ ਸੇਜ ਵਿਛਾਈ ਨੀ। ਹੌਲੀ ਹੌਲੀ ਵਗੀ ਤੂੰ ਹਨੇਰੀਏ, ਅੱਖ ਖੁੱਲ ਜੇ ਨਾ ਬਾਜਾਂ ਵਾਲੇ ਮਾਹੀ ਦੀ। ਹੌਲੀ ਹੌਲੀ ਵਗੀ ਤੂੰ ਹਨੇਰੀਏ, ਅੱਖ ਖੁੱਲ ਜੇ ਨਾ ਬਾਜਾਂ ਵਾਲੇ ਮਾਹੀ ਦੀ।